ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਅਸੀਂ ਬਹੁਤ ਸੋਹਣੇ ਤੁਹਾਨੂੰ ਪਾਰਟੀ ਵੀਅਰ ਸੂਟ ਦਿਖਾਵਾਂਗੇ। ਇਹ ਤੁਸੀਂ ਕਿਸੇ ਵੀ ਓਕੇਸ਼ਨ ਦੇ ਉੱਪਰ ਵੀਅਰ ਕਰ ਸਕਦੇ ਹੋ ਜੀ। ਇਹ ਜਿਹੜੇ ਸੂਟਸ ਨੇ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਅਸੀਂ ਨੇ ਰੱਖੇ ਹੋਏ ਨੇ। ਬਹੁਤ ਹੀ ਘੱਟ ਰੇਟਾਂ ਦੇ ਉੱਪਰ ਇਹ ਤੁਹਾਨੂੰ ਸੂਟ ਅਸੀਂ ਦੇਵਾਂਗੇ। ਜਿਹੜਾ ਫਸਟ ਸੂਟ ਹੈ, ਉਹ ਔਰਗੈਂਜ਼ਾ, ਬਾਂਦਨੀ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ ਤੇ ਅਸੀਂ ਇਸ ਤਰ੍ਹਾਂ ਨੈਕ ਨੂੰ ਇਸ ਤਰ੍ਹਾਂ ਪੈਟਰਨ ਦਿੱਤਾ ਨੈਕ ਦਾ। ਸਕੁਏਅਰ ਦੇ ਵਿੱਚ ਬੜਾ ਸੋਹਣਾ ਬੀਡਸ ਦਾ ਵਰਕ ਹੋਇਆ ਹੋਇਆ ਤੇ ਸਾਰੇ ਨੀਚੇ ਤੱਕ ਬੂਟੀ ਜਾ ਰਹੀ ਹੈ ਤੇ ਇਹ ਇਹਦਾ ਸਲੀਵਸ ਦਾ ਵਰਕ ਹੈ। ਇਹਦੇ ਨਾਲ ਇਹ ਬਾਟਮ ਹੈ ਤੇ ਇਹ ਚਨੌਨ ਸ਼ਿਫੋਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਇਹਦਾ ਕਲਰ ਹੈ ਇਹ। ਹਾਂਜੀ, ਜਿਹੜਾ ਨੈਕਸਟ ਸੂਟ ਹੈ, ਇਹ ਟਾਈ ਡਾਈ ਦੇ ਵਿੱਚ ਬਣਿਆ ਹੋਇਆ, ਵਿਸਕੋਸ ਔਰਗੈਂਜ਼ਾ ਦਾ ਸੂਟ ਹੈ ਇਹ। ਇਹ ਅਸੀਂ ਨੈਕ ਤੇ ਇਸ ਤਰ੍ਹਾਂ ਬਹੁਤ ਸੋਹਣਾ ਵਰਕ ਕੀਤਾ ਹੋਇਆ, ਆਰੀ ਪਲੱਸ ਹੈਂਡ ਦਾ ਵਰਕ ਹੈ ਤੇ ਇਹ ਇਹਦੇ ਘੇਰੇ ਦੇ ਉੱਪਰ ਵਰਕ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਸਟੈਂਡਰਡ ਸਾਈਜ਼ ਲੈਂਥ ਰੱਖੀ ਹੋਈ ਹੈ ਅਸੀਂ ਨੇ। ਤੇ ਇਹਦੀ ਸਲੀਵਸ ਦੇ ਉੱਪਰ ਵਰਕ ਮਿਲੂਗਾ ਜੀ। ਪਲੱਸ ਇਹਦੀ ਬਾਟਮ ਹੈ, ਬਹੁਤ ਸੋਹਣਾ ਨਵਾਂ ਜਿਹਾ ਕਲਰ ਕੰਟਰਾਸਟ ਅਸੀਂ ਨੇ ਕੀਤਾ ਹੋਇਆ। ਇਹ ਇਹਦੀ ਬਾਟਮ ਦੇ ਉੱਪਰ ਵਰਕ ਹੈ ਤੇ ਇਹ ਇਹਦਾ ਦੁਪੱਟਾ। ਇਹਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਅਸੀਂ ਨੇ ਬੇਲ ਦਿੱਤੀ ਹੋਈ ਹੈ। ਹਾਂਜੀ, ਇਹ ਵੀ ਜਿਹੜਾ ਸੂਟ ਹੈ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ। ਸਾਰਾ ਨੈਕ ਦੇ ਉੱਪਰ ਵੀ ਸ਼ੇਪ ਕਰਕੇ ਦੇ ਕੇ ਅਸੀਂ ਨੇ ਨੈਕ ਤੇ ਐਮਬ੍ਰੋਇਡਰੀ ਕੀਤੀ ਹੈ, ਪਲੱਸ ਸਾਰੇ ਸ਼ਰਟ ਦੇ ਉੱਪਰ ਬੂਟੀ ਜਾ ਰਹੀ ਹੈ। ਇਹ ਸ਼ਿਮਰ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ। Then ਇਹਦੀਆਂ ਸਲੀਵਸ ਆਉਣਗੀਆਂ ਜੀ ਤੇ ਸਿਲਕ ਦੀ ਇਹਦੀ ਬਾਟਮ ਆਊਗੀ ਤੇ ਇਹ ਇਹਦਾ ਦੁਪੱਟਾ ਹੈ। ਦੁਪੱਟੇ ਤੇ ਵੀ ਸਾਰੇ ਤੇ ਬੂਟੀ ਹੈ ਤੇ ਫੋਰ ਸਾਈਡ ਇਸ ਤਰ੍ਹਾਂ ਅਸੀਂ ਨੇ ਬੇਲ ਦੇ ਕੇ then ਨਾਲ ਅਸੀਂ ਨੇ ਉਹਦੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਹਾਂਜੀ, ਜਿਹੜਾ ਇਹ ਸੂਟ ਹੈ ਜੀ, ਇਹ ਬਹੁਤ ਸੋਹਣਾ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਇਹ ਸ਼ਿਮਰ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ ਹੈ। ਨੈਕ ਤੇ ਅਸੀਂ ਇਸ ਤਰ੍ਹਾਂ ਵਰਕ ਕੀਤਾ, ਨੀਚੇ ਕਲੀਆਂ ਜਾ ਰਹੀਆਂ ਨੇ। ਇਹ ਵਰਕ ਇਹਦੀ ਬਾਜੂ ਤੇ ਆਊਗਾ ਜੀ, ਇਹ ਵਰਕ ਬਾਜੂ ਤੇ ਆਊਗਾ ਤੇ ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਬੇਲ ਆਊਗੀ ਜੀ। ਸ਼ਿਮਰ ਔਰਗੈਂਜ਼ਾ ਦਾ ਹੀ ਦੁਪੱਟਾ, ਬਹੁਤ ਸੋਹਣਾ ਲਾਈਟ ਵੇਟ ਸੂਟ ਬਣਦਾ ਇਹ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ, ਡਬਲ ਟੋਨ ਦਾ ਕਲਰ ਕੰਬੀਨੇਸ਼ਨ ਹੈ। ਇਹ ਸਾਡੇ ਕੋਲੇ ਓਨਲੀ ਸਿੰਗਲ ਸਿੰਗਲ ਪੀਸ ਹੀ ਅਵੇਲੇਬਲ ਨੇ। ਹਾਂਜੀ, ਇਹ ਵੀ ਟਿਸ਼ੂ ਔਰਗੈਂਜ਼ਾ ਦੇ ਉੱਪਰ ਹੈ, ਥੋੜੀ ਥੋੜੀ ਸ਼ਿਮਰ ਟੱਚ ਹੈ ਵਿੱਚ। ਇਹਦਾ ਵੀ ਨੈਕ ਦੇਖੋ ਪੈਟਰਨ, ਬੜਾ ਸੋਹਣਾ ਨੈਕ ਬਣਿਆ ਹੋਇਆ ਤੇ ਨੀਚੇ ਕਲੀਆਂ ਜਾ ਰਹੀਆਂ ਨੇ। ਠੀਕ ਹੈ ਜੀ, ਇਹ ਇਹਦੀ ਸਲੀਵਸ ਦੇ ਉੱਪਰ ਵਰਕ ਮਿਲੂਗਾ। ਇਹ ਵਰਕ ਇਹਦੀ ਸਲੀਵਸ ਦੇ ਉੱਪਰ ਹੈ। ਬਹੁਤ ਸੋਹਣਾ ਇਹ ਗੋਲਡਨ ਆਫ ਵਾਈਟ ਜਿਹਾ ਟੱਚ ਹੈ ਸੂਟ ਦਾ ਤੇ ਇਹਦੇ ਨਾਲ ਅਸੀਂ ਨੇ ਗ੍ਰੀਨ ਦਾ ਕੰਟਰਾਸਟ ਰੱਖਿਆ ਹੋਇਆ।
ਸ਼ਿਮਰ ਔਰਗੈਂਜ਼ਾ ਦਾ ਹੀ ਦੁਪੱਟਾ ਹੈ। ਬਹੁਤ ਸੋਹਣਾ ਕਲਰ ਕੰਟਰਾਸਟ ਬਣਿਆ ਹੋਇਆ। ਇਹਨਾਂ ਸੂਟਾਂ ਦਾ ਆਰਡਰ ਕਰਨ ਲਈ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ। ਡੀਐਮ ਕਰਨ ਲਈ ਮੇਰਾ WhatsApp number ਹੈਗਾ 9646100307। ਇਹ ਸਾਡੇ ਕੋਲੇ ਸਿੰਗਲ ਸਿੰਗਲ ਪੀਸ ਅਵੇਲੇਬਲ ਨੇ, ਕੋਈ ਕਸਟਮਾਈਜ਼ ਨਹੀਂ ਹੋਏਗਾ। ਅਗਰ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਤਾਂ ਜਿਸ ਰੇਟ ਤੇ ਅਸੀਂ ਹੁਣ ਇਹ ਆਫਰ ਤੇ ਲਾਏ ਹੋਏ ਨੇ, ਉਸ ਰੇਟ ਤੇ ਨਹੀਂ ਬਣਨਗੇ ਇਹ, ਉਸ ਤੋਂ ਮਹਿੰਗੇ ਬਣਨਗੇ ਜੀ। ਠੀਕ ਹੈ ਜੀ, ਇਹਨਾਂ ਸੂਟਾਂ ਦਾ ਫਟਾਫਟ ਆਰਡਰ ਕਰੋ। Thank you so much, thank you.